ਇਸ ਕਰਕੇ ਅਸੀਂ ਜੇਕਰ ਮੁਨਾਫਾ ਆਪਦੇ ਆਪ ਨੂੰ, ਅਸੀਂ ਆਪਦੇ ਆਪ ਨੂੰ ਖੇਤੀ ਨੂੰ ਵੀ ਲਾਹੇਵੰਦ ਬਣਨਾ ਹੈ, ਤਾਂ ਸਾਨੂੰ ਜਿਹੜੀ ਸਾਡੀ ਉਤਪਾਦਨ ਹੈ ਜਾਂ ਸਾਡੀ ਆਮਦਨ ਹੈ, ਉਹ ਹੋਰ ਕਿਸੇ ਕਿੱਤਿਆਂ ਤੋਂ ਵਧਾਉਣੀ ਪੈਣੀ ਹੈ। ਉਹ ਕਿਸਾਨ ਵੀਰੋ ਕਿਹੜੇ ਕਿੱਤੇ ਨੇ? ਉਹ ਸਾਡੇ ਸਹਾਇਕ ਧੰਦੇ ਆ। ਵੈਸੇ ਆਪਾਂ ਸਹਾਇਕ ਧੰਦੇ ਇਹਨਾਂ ਨੂੰ ਕਹਿ ਦਿੰਦੇ ਆ, ਪਰ ਜੇਕਰ ਇਹਨਾਂ ਨੂੰ ਮੇਨ ਧੰਦੇ ਮੰਨ ਕੇ ਚੱਲੀਏ ਤਾਂਹੀਓ ਕੰਮ ਸਾਡੇ ਲੋਟ ਆ ਸਕਦਾ। ਕਿਸੇ ਵੀ ਧੰਦੇ ਨੂੰ ਅਸੀਂ ਐਬਸੈਂਟੀ ਫਾਰਮਰ ਦਾ ਧੰਦਾ ਨਹੀਂ ਮੰਨ ਸਕਦੇ, ਉਹਦੇ ਵਿੱਚ ਸਾਨੂੰ ਪੂਰਾ ਫੁੱਲ ਬਟੇ ਫੁੱਲ ਦੇਣਾ ਪੈਂਦਾ। ਗੱਲ ਪਸ਼ੂ ਧਨ ਦੀ ਚੱਲ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਬਿਮਾਰੀਆਂ ਬਾਰੇ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਦਿੱਤੀਆਂ, ਪਰ ਮੈਂ ਤੁਹਾਨੂੰ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ, ਕਿਉਂਕਿ ਮੇਰਾ ਪਸ਼ੂ ਸੰਬੰਧੀ ਵਿਸ਼ਾ ਨਹੀਂ ਹੈ। ਸਭ ਤੋਂ ਪਹਿਲਾਂ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ? ਬਚਪਨ ਚੰਗੇਰਾ ਵਧੀਆ ਲਵੇਰਾ, ਸਭ ਤੋਂ ਮੁੱਢ ਇਹ ਹੈ। ਜੇਕਰ ਕਿਸਾਨ ਵੀਰੋ ਤੁਹਾਡੇ ਪਸ਼ੂ ਦਾ ਬਚਪਨ ਚੰਗਾ ਹੋਊਗਾ ਤਾਂ ਦੋਣਾ ਭਰ ਕੇ, ਥਾਪੀ ਮਾਰ ਕੇ ਤੁਸੀਂ ਉਹਦੀ ਬਾਲਟੀ ਭਰ ਸਕਦੇ ਹੋ। ਆਮ ਕੀ ਦੇਖਿਆ ਜਾਂਦਾ ਹੈ ਕਿ ਅਸੀਂ ਉਹਨਾਂ ਨੂੰ ਦੁੱਧ ਚੋਣ ਵਾਲੇ ਜੰਤਰ ਮੰਨਿਆ ਜਾਂਦਾ ਹੈ, ਜਿਹੜੇ ਸਾਡੇ ਬੱਚੇ ਹੁੰਦੇ ਆ। ਕੱਟਾ ਹੋਵੇ, ਬੱਚਾ ਹੋਵੇ, ਬੱਚੀ, ਬੱਚੀ ਨੂੰ ਤਾਂ ਥੋੜ੍ਹਾ ਜਿਹਾ, ਕੱਟੀ ਨੂੰ ਤਾਂ ਅਸੀਂ ਕਰ ਲੈਂਦੇ ਹਾਂ, ਦੋ ਥਣ ਕੋਈ ਥਣ ਚੰਘਾ ਦਿੰਦੇ ਹਾਂ, ਪਰ ਕੱਟੇ ਨਾਲ ਤਾਂ ਬਹੁਤ ਹੀ ਸਾਡਾ ਵਿਤਕਰਾ ਹੁੰਦਾ। ਜੇ ਆਪ ਤੋਂ ਨਹੀਂ ਵੱਝਦਾ ਤਾਂ ਅਸੀਂ ਆਪ ਦੇ ਨਾਲ ਦੇ ਨੂੰ ਨਾ ਬਣਾ ਦੇ ਦਬਾ ਦਬ ਸਾਰਾ ਚੁੰਘ ਜੂਗਾ, ਅਸੀਂ ਦਬਾ ਦਬ ਬੰਨ੍ਹਦੇ ਹਾਂ। ਕਿਸਾਨ ਵੀਰੋ, ਇੱਕ ਧਿਆਨ ਦੀ ਗੱਲ ਹੈ, ਆਮ ਮੈਂ ਸਾਇੰਸਦਾਨਾਂ ਤੋਂ ਸੁਣਿਆ, ਜਿਹੜੀਆਂ ਦੁੱਧ ਦੀਆਂ ਨਾੜਾਂ ਹੁੰਦੀਆਂ ਤਕਰੀਬਨ ਉਹ ਪਹਿਲੇ 5-6 ਮਹੀਨਿਆਂ ਦੇ ਵਿੱਚ ਹੀ ਡਿਵੈਲਪ ਹੋ ਜਾਂਦੀਆਂ। ਪਤਾ ਲੱਗ ਜਾਂਦਾ ਕਿ ਸਾਡੀ ਜਿਹੜੀ ਕੱਟੀ ਹੈ ਜਾਂ ਬੱਚੀ ਹੈ ਕਿੰਨੇ ਕਿਲੋ ਦੁੱਧ ਦੇਊਗੀ, ਇਹ ਨਿਰਧਾਰਤ ਹੋ ਜਾਂਦਾ, ਸਾਇੰਸਦਾਨ ਦੱਸਦੇ ਆ। ਇਸ ਕਰਕੇ ਜਿਵੇਂ ਬੱਚਿਆਂ ਦੇ ਚਾਰਟ ਬਣਦੇ ਆ ਨਾ, ਆਮ ਦਾਈਆਂ ਸਾਡੇ ਬੱਚਿਆਂ ਦੇ ਚਾਰਟ ਸਾਨੂੰ ਬਣਾ ਕੇ ਦਿੰਦੀਆਂ ਵੀ ਇਹਨੂੰ ਹੁਣ ਆਹ ਦੇਣਾ ਹੈ, ਆਹ ਦੇਣਾ, ਮਹੀਨੇ ਦੇ ਨੂੰ, 2 ਮਹੀਨਿਆਂ ਦੇ ਨੂੰ। ਇਸੇ ਤਰ੍ਹਾਂ ਹੀ ਤੁਹਾਡੇ ਜਿਹੜੇ ਕੱਟੇ ਤੇ ਬਛਰੂ ਹੈ ਉਹਨਾਂ ਦੇ ਵੀ ਇੱਕ ਚਾਰਟ ਨੇ, ਡਾਕਟਰ ਸਾਹਿਬਾਨ ਬੈਠੇ ਆ, ਉਹਦੇ ਮੁਤਾਬਕ ਉਹਨੂੰ ਖੁਰਾਕ ਦਿਓ। ਉਹਨੂੰ ਇੱਕ ਦੁੱਧ ਚੋਣ ਵਾਲਾ ਆਪਾਂ ਜੰਤਰ ਨਹੀਂ ਮੰਨਣਾ ਉਹਨੂੰ, ਤਾਂ ਹੀ ਉਹ ਤੁਹਾਡਾ ਬਚਪਨ ਚੰਗੇਰਾ ਵਧੀਆ ਲਵੇਰਾ ਤਾਂਹੀਓ ਕਿਹਾ। ਜੇਕਰ ਉਹਨੂੰ ਬਚਪਨ 'ਚ ਕੁਝ ਦਿੱਤਾ ਜਾਓ ਤਾਂ ਹੀ ਉਹ ਅੱਛੀਆਂ ਝੋਟੀਆਂ ਬਣਨਗੀਆਂ, ਨਵੇਂ ਸੁੱਧ। ਦੇਖਿਆਗਾ ਤੁਸੀਂ ਆਮ ਕਿ ਸਾਡੇ ਕਿੱਡੀ ਕਿੱਡੀਆਂ ਝੋਟੀਆਂ ਹੋ ਜਾਂਦੀਆਂ, ਬੱਚੀਆਂ ਨਵੇਂ ਦੁੱਧ ਨਹੀਂ ਹੁੰਦੀਆਂ। ਉਹਨਾਂ ਦਾ ਕਾਰਨ ਇਹ ਹੁੰਦਾ ਕਿ ਮੁੱਢਲੀ ਖੁਰਾਕ ਦੇ ਵਿੱਚ ਸਾਡੇ ਨੁਕਸ ਹੋ ਜਾਂਦਾ। ਦੂਜੀ ਗੱਲ ਤੁਹਾਡੇ ਨਾਲ ਮੈਂ ਕਰਨੀ ਹੈ ਕਿ ਇਹਦੇ ਦੋ ਤਿੰਨ, ਤਕਰੀਬਨ ਤਿੰਨ ਚੀਜ਼ਾਂ ਹੁੰਦੀਆਂ, ਫੀਡਿੰਗ, ਬਰੀਡਿੰਗ ਤੇ ਰੱਖ ਰਖਾਵ। ਤਿੰਨ ਚਾਰ ਦੇ ਸਭ ਤੋਂ ਪਹਿਲਾਂ ਹੁੰਦਾ ਸਾਡਾ ਜਿਹੜਾ ਮੇਨ ਆਉਂਦਾ ਰੱਖ ਰਖਾਵ। ਰੱਖ ਰਖਾਵ ਬਾਰੇ ਤੁਹਾਨੂੰ ਜਿਹੜੇ ਖੇਤੀ ਦੇ ਸਾਡੇ ਪਸ਼ੂ ਸਾਇੰਸਦਾਨ ਬੈਠੇ ਨੇ ਪਸ਼ੂਆਂ ਸੰਬੰਧੀ, ਉਹ ਤੁਹਾਨੂੰ ਦੱਸਣਗੇ। ਤੇ ਉਹ ਤੋਂ ਬਾਅਦ ਇੱਕ ਇਹਦੇ ਵਿੱਚ ਨਾ ਜਿਹੜਾ ਇੱਕ ਮੇਨ ਕੰਮ ਆਉਂਦਾ ਹੈ, 60 ਤੋਂ 65% ਖਰਚਾ ਸਾਡੀ ਫੀਡ ਦੇ ਉੱਤੇ ਆਉਂਦਾ ਹੈ। ਕਿਸਾਨ ਵੀਰੋ, ਜੇ ਤੁਸੀਂ ਕਾਸਟ ਆਫ ਪ੍ਰੋਡਕਸ਼ਨ ਘਟਾ ਸਕਦੇ ਹੋ ਤਾਂ ਉਸ ਮਰਹਲੇ ਦੇ ਵਿੱਚ ਘਟਾ ਸਕਦੇ ਹੋ, ਬਾਕੀ ਕੀਮਤਾਂ ਤੁਹਾਡੀਆਂ ਉਨੀਆਂ ਕੁ ਰਹਿਣਗੀਆਂ। ਉੱਥੇ ਖਰਚਾ ਘਟਾ ਕੇ ਤੁਸੀਂ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਦੁੱਧ ਤੇ ਆਉਂਦੀ ਹੈ, ਕਿੰਨੇ ਰੁਪਏ ਕਿਲੋ ਪਰ ਕੇਜੀ, ਉੱਥੇ ਘਟਾ ਸਕਦੇ ਹੋ ਕਿ ਫੀਡ ਘਰ ਦੀ ਬਣਾਉਣੀ ਸਿੱਖੋ। ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਇੱਕ ਸਾਇੰਸਦਾਨ ਹੁੰਦਾ ਕਿ ਜਿਹੜਾ ਤੁਹਾਨੂੰ, ਤੁਸੀਂ ਸਾਡੇ ਕੋਲ ਆਓਗੇ, ਤੁਹਾਨੂੰ ਦੱਸੂਗਾ ਕਿ ਵਧੀਆ ਫੀਡ ਕਿਸ ਤਰ੍ਹਾਂ ਬਣਨੀ ਹੈ। ਇਹ ਮਹਿਕਮਾ ਪਸ਼ੂ ਵਿਭਾਗ ਕੋਲੇ ਵੀ ਸਾਡੇ ਸਾਇੰਸਦਾਨ ਹੁੰਦੇ ਆ ਜਾਂ ਪਸ਼ੂ ਵਿਭਾਗ ਡਾਕਟਰ ਹੁੰਦੇ ਆ ਵੀ ਕਿਹੜੀ ਕਿਹੜੀ ਚੀਜ਼ ਤੁਸੀਂ ਪਾਉਣੀ ਹੈ। ਖਾਸ ਕਰਕੇ ਧਿਆਨ ਰੱਖਿਆ ਕਰੋ, ਜਦੋਂ ਅਸੀਂ ਆਪਦੇ ਕਣਕ ਤੇ ਝੋਨਾ ਵੇਚਣ ਜਾਂਦੇ ਹਾਂ, ਕਦੇ ਵੀ ਝਾਰ ਸਿੱਟ ਕੇ ਨਾ ਆਇਆ ਕਰੋ, ਮੋੜ ਕੇ ਟਰਾਲੀ 'ਚ ਪਾ ਲਿਆ ਕਰੋ। ਬਜ਼ੁਰਗਾਂ ਦੀ, ਬੁੜੀਆਂ ਦੀ ਸਹਾਇਤਾ ਦੇ ਨਾਲ ਉਹਨੂੰ ਛਾਰ ਕੇ ਆਪਦੀ ਫੀਡ ਦੇ ਵਿੱਚ ਤਕਰੀਬਨ ਤਕਰੀਬਨ ਤੁਸੀਂ ਜੇ 4000 ਨੂੰ ਤੁਹਾਡਾ ਸਮਾਨ ਵਿਕਣਾ ਹੈ, ਉਹਨੂੰ ਤੁਸੀਂ ਝਾੜ ਦੇ ਤੌਰ ਤੇ 1500 2000 ਦੇ ਹਿਸਾਬ ਨਾਲ ਦੇ ਆਉਂਦੇ ਹੋ, ਇੰਨੇ ਪੈਸੇ ਦੇ ਦਿਓ, ਪਰ ਉਹੀ ਕਣੀ ਤੁਸੀਂ ਤਕਰੀਬਨ 4000 ਜਾਂ 5000 ਕੁਇੰਟਲ ਦੇ ਹਿਸਾਬ ਨਾਲ ਬਾਜ਼ਾਰ 'ਚੋਂ ਵਾਪਸ ਲੈਂਦੇ ਹੋ। ਇਸ ਕਰਕੇ ਉਸ ਝਾੜ ਨੂੰ ਤੁਸੀਂ ਜਾਂ ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਘਰੇ ਬਚ ਜਾਂਦੀ ਹੈ ਤੁਹਾਡੀ ਪ੍ਰੋਡਕਸ਼ਨ 'ਚੋਂ, ਉਹਨੂੰ ਫੀਡ ਦੇ ਤੌਰ ਤੇ ਵਰਤਿਆ ਕਰੋ, ਤਾਂ ਕਿ ਆਪਾਂ ਕਾਸਟ ਆਫ ਪ੍ਰੋਡਕਸ਼ਨ ਹੈ ਜਿਹੜੀ ਦੁੱਧ ਉਤਪਾਦਨ ਦੇ ਵਿੱਚ ਜਿਹੜਾ ਜਿਹੜਾ ਸਾਡਾ ਖਰਚਾ ਹੈ, ਉਹਨੂੰ ਘਟਾ ਕੇ ਅਸੀਂ ਮੁਨਾਫੇ ਵੱਲ ਨੂੰ ਵਧੀਏ। ਤੀਜੀ ਗੱਲ ਮੈਂ ਤੁਹਾਡੇ ਨਾਲ ਕਰਨੀ ਸੀ ਜੀ ਸਿਖਲਾਈ ਦੀ। ਕਿਸਾਨ ਵੀਰੋ, ਬੇਸ਼ੱਕ ਸਾਡਾ ਇਹ ਜੁਗਾਂ ਜੁਗਾਂਤਰ ਦਾ ਧੰਦਾ ਹੈ, ਜੱਦੀ ਪੁਸ਼ਤੀ ਧੰਦਾ ਹੈ, ਖੇਤੀ ਦੇ ਨਾਲ। ਪੁਰਾਣੇ ਸਾਡੇ ਗੀਤਾਂ 'ਚ ਵੀ ਆਉਂਦਾ ਹੈ, ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਇਸ ਤਰ੍ਹਾਂ ਮਤਲਬ ਕਿ ਪੁਰਾਣੀਆਂ ਬੋਲੀਆਂ ਦੇ ਵਿੱਚ ਵੀ ਸਾਡੇ ਪਸ਼ੂ ਧਨ ਦਾ ਬੜਾ ਜ਼ਿਕਰ ਆਉਂਦਾ ਹੈ। ਇਸ ਕਰਕੇ ਇਹਨੂੰ ਅਸੀਂ ਨਹੀਂ ਤੋੜ ਸਕਦੇ, ਪਰ ਇਹਦੇ ਵਿੱਚ ਇਹ ਹੈ ਵੀ ਸਿਖਲਾਈ ਨਵੀਂ ਨਵੀਂ, ਦੇਖੋ ਕੋਈ ਵੀ ਧੰਦਾ ਕਰਦੇ ਹਾਂ, ਇੱਕ ਜਿਹੜੀ ਸਾਇੰਸ ਹੈ ਇਹ ਵਗਦਾ ਵਹਾਅ ਹੈ, ਇਹਦੇ ਵਿੱਚ ਨਿਰੰਤਰ ਖੋਜਾਂ ਹੁੰਦੀਆਂ ਰਹਿੰਦੀਆਂ। ਇਸ ਕਰਕੇ ਪਸ਼ੂ ਧਨ ਦੇ ਵਿੱਚ ਵੀ ਨਿਰੰਤਰ ਖੋਜਾਂ ਹੁੰਦੀਆਂ ਰਹਿੰਦੀਆਂ। ਸਿਖਲਾਈ ਲੈਣਾ ਬਹੁਤ ਜ਼ਰੂਰੀ ਹੈ। ਕ੍ਰਿਸ਼ੀ ਵਿਗਿਆਨ ਕੇਂਦਰ ਡੇਅਰੀ ਦੀ, ਪੋਲਟਰੀ ਦੀ, ਹੋਰ ਵੀ ਜਿੰਨੇ ਖੇਤੀ ਨਾਲ ਸੰਬੰਧਿਤ ਧੰਦੇ ਆ, ਉਹਨਾਂ ਦੀਆਂ 5 ਦਿਨਾਂ ਦੀ ਸਿਖਲਾਈ ਦਿੰਦਾ, ਇੱਕ ਪ੍ਰੋਪਰ ਸਰਟੀਫਿਕੇਟ ਦਿੱਤਾ ਜਾਂਦਾ। ਉਹ ਸਾਡੇ ਕੋਲੇ ਆਓ, ਜਿਹੜੇ ਵੀ ਯੰਗ, ਕੋਈ ਵੀ ਸਾਡੇ ਪੜ੍ਹਾਈ ਦਾ ਕੋਈ ਮਤਲਬ ਨਹੀਂ, ਕੋਈ ਵੀ ਬੰਦਾ ਸਾਤੋਂ 5 ਦਿਨਾਂ ਦੀ ਸਿਖਲਾਈ ਲੈ ਕੇ ਆਪਦੀ ਜਿਹੜਾ ਧੰਦਾ ਹੈ ਉਹਨੂੰ ਮੁਨਾਫੇ ਵੱਲ ਲਿਜਾ ਸਕਦਾ। ਅਗਲੀ ਗੱਲ ਰਹਿ ਗਈ ਕਿਸਾਨ ਵੀਰੋ, ਹੁਣ ਥੋੜ੍ਹੀਆਂ ਪਸ਼ੂਆਂ ਸੰਬੰਧੀ ਮੈਂ।